ਮੈਨੂੰ ਵੀ, ਮੈਂ ਵੀ ਆਸ਼ਿਕ ਆਂ ਕਿਤਾਬਾਂ ਪੜ੍ਹਨ ਦਾ, ਨਸ਼ਾ ਮੈਨੂੰ ਬਹੁਤ ਕਿਤਾਬਾਂ ਪੜ੍ਹਨ ਦਾ, ਹਰ ਬੰਦੇ ਕੋਲੇ ਨਹੀਂ ਆਪਾਂ ਗੱਲ ਕਰਦੇ।
ਠੀਕ ਆ, ਠੀਕ ਹੈ,
ਮੈਨੂੰ ਇੱਕ ਕਿਤਾਬ ਮਿਲੀ, ਉਹ ਜਦੋਂ ਕਿਤਾਬ ਦੇ ਵਿੱਚ ਉਹਦਾ ਨਾਮ ਮੈਂ ਭੁੱਲ ਗਿਆ, ਉਹ ਜੱਟਾਂ ਦੇ ਗੋਤਾਂ ਬਾਰੇ ਉਹਦੇ ਵਿੱਚ ਵਰਣਨ ਕਰਿਆ ਵਾ ਸੀਗਾ, ਜ਼ਿਮੀਂਦਾਰਾਂ ਦੇ ਗੋਤਾਂ ਬਾਰੇ ਵੀ ਕਿੱਥੋਂ ਆਏ, ਕੌਣ ਕੀ ਹੈ, ਕਿਵੇਂ ਕੀ ਹੈ, ਇਹਦਾ ਵੱਡ ਵਡੇਰੇ ਨਾਲ ਕਿੱਥੇ ਕੀ ਜੁੜਦੀ ਹੈ ਰੀਤ।
ਠੀਕ ਹੈ, ਠੀਕ ਹੈ,
ਉਹ ਭਰਾਵਾ ਮੈਂ ਕਿਤਾਬ ਲਿਆਇਆ, ਕੋਈ ਬੰਦਾ ਮੈਂ ਹੁਣ ਭੁੱਲ ਗਿਆ, ਮੈਂ ਬੰਦਾ ਬਹੁਤ ਤਕੜਾ ਸੀ, ਪਹਿਲਵਾਨ ਸੀ ਬਹੁਤ ਨਰੋਆ, ਹਵੇਲੀ ਵਾਲਿਆਂ ਦਾ ਜਿਹੜਾ ਵੱਡ ਵਡੇਰਾ ਸੀ, ਨਾਂ ਉਹਦਾ ਨਾਂ ਸੀਗਾ ਦੁੱਲਾ ਸਿੰਘ ਸਰਾਂ, ਦੁੱਲਾ ਸਿੰਘ ਸਰਾਂ ਵੱਜਦਾ ਸੀ ਉਹ।
ਠੀਕ ਹੈ। ਇਹਨਾਂ ਦਾ ਕੀ ਨਾਂ ਨਾਂ ਕੀ ਸੀ ਉਹਨਾਂ ਦਾ? ਦੁੱਲਾ ਸਿੰਘ ਹਵੇਲੀ ਵਾਲਾ, ਦੁੱਲਾ ਸਿੰਘ ਸਰਾਂ ਵਾਲਾ। ਠੀਕ ਆ।
ਬੜੀ ਟਿੱਬਾ ਉਹਨੇ ਬਕਾਇਦਾ ਤੌਰ ਤੇ ਕਹਾਇਆ, ਕੱਲਾ ਟਿੱਬਾ ਨਹੀਂ ਕਹਾਇਆ।
ਅੱਛਾ, ਬੜੀ ਟਿੱਬੇ ਵਾਲਾ।
ਹਾਂਜੀ, ਬੜੀ ਟਿੱਬੇ ਵਾਲਾ ਦੁੱਲਾ ਸਿੰਘ ਸਰ- ਸਰਦਾਰ ਸਰਾਂ।
ਠੀਕ ਆ,
ਤੇ ਉਹ ਮਤਲਬ ਹੁਣ ਜਿਵੇਂ ਰਾਜੇ ਛੇਵੇਂ ਸਤਿਗੁਰ ਤੋਂ, ਤੇ ਜਦੋਂ ਇਹ ਖੁਸ਼ ਹੋ ਗਿਆ ਮਤਲਬ, ਫਿਰ ਉਸ ਤੋਂ ਬਾਅਦ ਦੇ ਵਿੱਚ ਇਹਨੂੰ ਜੰਗੀਰ ਬਖਸ਼ੀ ਉਹਨੇ, ਰਣਜੀਤ ਸਿੰਘ ਨੇ,
ਠੀਕ ਆ,
ਯਾਨੀ ਜਿਵੇਂ ਬਜ਼ੁਰਗ ਦੱਸਦੇ ਨੇ ਨੌ ਸੌ ਵਿੱਘੇ ਦਾ ਜ਼ਮੀਨ ਸੀਗੀ ਉਹ, ਤੇ ਬਾਕੀ ਹਵੇਲੀ ਪਾਉਣ ਵਾਸਤੇ ਪੈਸੇ ਦਿੱਤੇ ਮੋਟੇ, ਸਹੂਲਤ ਮਤਲਬ ਜਿਵੇਂ ਅੱਜ ਆਪਾਂ ਕੋਠੀ ਖੜੀ ਆ ਪ੍ਰੋਪਰ।
ਠੀਕ ਆ, ਠੀਕ ਆ, ਠੀਕ ਆ। ਜਿਹੜੀ ਹਵੇਲੀ ਅੱਜ ਆਪਣੇ ਉਹ ਖੜੀ ਆ ਪ੍ਰੋਪਰ, ਪਰ ਹੈਗੀ ਯਾਨੀ ਕਿ ਖਸਤਾ ਹਾਲਤ 'ਚ ਆ, ਉਹ ਵੀ ਆਪਾਂ ਦਰਸ਼ਕਾਂ ਨੂੰ ਦਰਸ਼ਕਾਂ ਨੂੰ ਆਪਾਂ ਦਿਖਾਵਾਂਗੇ ਫੋਟੋ।
ਹਾਂਜੀ, ਚਲੋ ਉਹਦਾ ਹੁਣ ਪੁਰਾਣੀ ਹੋ ਗਈ ਵੀਰੇ ਸਮੇਂ ਦੇ ਹਿਸਾਬ ਨਾਲ। ਹਾਂਜੀ, ਸਮਾਂ ਵੀ ਬਹੁਤ।
ਹਾਂਜੀ ਦੋਸਤੋ, ਉਮੀਦ ਕਰਦੇ ਹਾਂ ਕਿ ਸਾਰੇ ਹੱਸਦੇ ਖੇਡਦੇ ਹੋਵੋਗੇ, ਖੁਸ਼ ਹੋਵੋਗੇ। ਅੱਜ ਅਸੀਂ ਫੇਰ ਪਹੁੰਚੇਾਂਗੇ ਸਾਡੇ ਪਿੰਡ, ਸਾਡੇ ਖੇਤ, ਸਾਡੇ ਬਾਈ ਕੋਲੇ, ਜੰਗ ਕੋਲੇ। ਸਤਿ ਸ੍ਰੀ ਅਕਾਲ ਜੰਗ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਮਨਦੀਪ ਲੋਟਾ? ਅੱਛਾ ਜੰਗ ਵੀਰੇ, ਆਪਣੇ ਪਿੰਡ ਹਵੇਲੀ ਬਣੀ ਹੋਈ ਆ, ਹੈਗੀ ਆ ਨਾ ਹਵੇਲੀ?
ਹਾਂਜੀ ਹਾਂਜੀ ਹੈਗੀ ਆ। ਹਾਂਜੀ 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 ਹਾਂਜੀ
ਹਵੇਲੀ ਵਾਲਿਆਂ ਦੀ ਜਿਹੜੀ ਹਵੇਲੀ ਵੱਜਦੀ ਆ, ਕਿਉਂ ਹਵੇਲੀ ਵਾਲੇ ਵੱਜਦੇ ਨੇ, ਸਰਾਂ ਪਰਿਵਾਰ ਆ ਆਪਣੇ ਪਿੰਡ। ਤੇ ਆਪਣੇ ਪਿੰਡ ਬਣੀ ਹੋਈ ਹਵੇਲੀ ਦੀ ਅਸਲ ਜਿਹੜੀ ਕਹਾਣੀ ਹੈ, ਹਵੇਲੀ ਬਣੀ ਕਿਵੇਂ, ਬਣਾਈ ਕਿਹਨੇ, ਤੇ ਆਪਣੇ ਪਿੰਡ ਜਿਹੜੇ ਹਵੇਲੀ ਵਾਲੇ ਚੱਲ ਕੇ ਆਏ ਉਹਨਾਂ ਦਾ ਪਿਛੋਕੜ ਜਿਹੜਾ ਸੀਗਾ ਕਿੱਥੋਂ ਸੀਗਾ, ਉਹਦੇ ਬਾਰੇ ਵੀਰੇ ਕੁਝ ਦੱਸੋਗੇ ਸਾਡੇ ਦਰਸ਼ਕਾਂ ਨੂੰ?
ਹਾਂਜੀ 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 ਇਹ ਗੱਲ ਹੈ ਜੀ, ਬਜ਼ੁਰਗਾਂ ਤੋਂ ਸੁਣਦੇ ਆ ਇਹਦੇ ਬਾਰੇ, ਜਿਹੜੇ ਆਪਣੇ ਦਾਦੇ ਪੜਦਾਦੇ ਸੀ ਉਹਨਾਂ ਤੋਂ।
ਠੀਕ ਹੈ, ਠੀਕ ਹੈ,
ਊਂ ਤਾਂ ਜਿਹੜਾ ਆਪਣਾ ਪਿੰਡ ਹੈ ਇਹਨੂੰ ਯਾਨੀ ਨੌ ਸੌ ਸਾਲ ਹੋ ਗਿਆ ਬੱਜੇ ਨੂੰ ਟਿੱਬਾ ਪਿੰਡ, ਮਤਲਬ ਬਜ਼ੁਰਗ ਦੱਸਦੇ ਨੇ ਜਿਹੜੇ ਹਿਸਾਬ ਨਾਲ।
ਠੀਕ ਹੈ ਜੀ।
ਤੇ ਜਿਹੜਾ ਦੋ ਹਜ਼ਾਰ ਪੱਚੀ ਵਾਲੇ ਦੇ ਉੱਤੇ ਆ, ਇਹਨਾਂ ਨੂੰ ਵੀ ਸੱਤ ਸੌ ਸਾਲ ਇਹ ਪਰਿਵਾਰ ਨੂੰ ਵੀ ਹੋ ਗਿਆ ਇਹਨੂੰ, ਇਹਨਾਂ ਦਾ ਪਿੱਛਾ ਕਾਲਗੜ੍ਹ ਦਾ।
ਹਵੇਲੀ ਵਾਲਾ ਅਕਾਲਗੜ੍ਹ ਪਿੰਡ ਦਾ।
ਹਾਂਜੀ, ਇਹ ਇਹਨਾਂ ਦੇ ਜਿਹੜੇ ਵੱਡ ਵਡੇਰੇ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਨਾ, ਉਦੋਂ ਦੀ ਗੱਲ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਇੱਧਰ ਆਪਾਂ ਤਾਂ ਪਟਿਆਲਾ ਰਾਹਤ ਦਾ ਪਿੰਡ ਆਪਣਾ ਤਾਂ ਬਾਬੇ ਆਲੇ ਦੀ ਆਲੇ ਦੀ ਰਾਹਤ ਦੇ ਬੰਦਿਆਂ ਬਾਅਦ, ਮਤਲਬ ਰਾਜੇ ਭੂਪੇ ਹੋਣੀ, ਭੁਪਿੰਦਰ ਸਿੰਘ ਹੋਣੀ ਦਾ ਬਾਅਦ ਚ ਉਹਨੇ ਬਾਬੇ ਆਲੇ ਵੇਲੇ ਦੀ ਗੱਲ ਚੱਲਦੀ ਹੈ।
ਠੀਕ ਹੈ ਜੀ।
ਤੇ ਇਹ ਬੰਦਾ ਬਹੁਤ ਤਕੜਾ ਸੀ, ਪਹਿਲਵਾਨ ਸੀ ਬਹੁਤ ਨਰੋਆ, ਹਵੇਲੀ ਵਾਲਿਆਂ ਦਾ ਜਿਹੜਾ ਵੱਡ ਵਡੇਰਾ ਸੀ, ਨਾਂ ਉਹਦਾ ਨਾਂ ਸੀਗਾ ਦੁੱਲਾ ਸਿੰਘ ਸਰਾਂ, ਦੁੱਲਾ ਸਿੰਘ ਸਰਾਂ ਵੱਜਦਾ ਸੀ ਉਹ।
ਇਹਨਾਂ ਦਾ ਕੀ ਨਾਂ ਨਾਂ ਕੀ ਸੀ ਉਹਨਾਂ ਦਾ? ਦੁੱਲਾ ਸਿੰਘ ਹਵੇਲੀ ਵਾਲਾ, ਦੁੱਲਾ ਸਿੰਘ ਸਰਾਂ ਵਾਲਾ। ਠੀਕ ਆ।
ਬੜੀ ਟਿੱਬਾ ਉਹਨੇ ਬਕਾਇਦਾ ਤੌਰ ਤੇ ਕਹਾਇਆ, ਕੱਲਾ ਟਿੱਬਾ ਨਹੀਂ ਕਹਾਇਆ।
ਅੱਛਾ, ਬੜੀ ਟਿੱਬੇ ਵਾਲਾ।
ਹਾਂਜੀ, ਬੜੀ ਟਿੱਬੇ ਵਾਲਾ ਦੁੱਲਾ ਸਿੰਘ ਸਰ- ਸਰਦਾਰ ਸਰਾਂ।
ਠੀਕ ਆ,
ਤੇ ਉਹ ਮਤਲਬ ਹੁਣ ਜਿਵੇਂ ਰਾਜੇ ਛੇਵੇਂ ਸਤਿਗੁਰ ਤੋਂ ਚੱਲਦੀ ਹੋਈ ਹੈ ਇਹ ਰੀਤ ਘੋਲਾਂ ਦੀ,
ਠੀਕ ਹੈ।
ਕਿਉਂਕਿ ਇਹ ਵੀ ਧਰਮੀ ਰਾਜਾ ਹੋਇਆ ਮਹਾਰਾਣਾ ਰਣਜੀਤ ਸਿੰਘ।
ਠੀਕ ਹੈ।
ਇਹਨੂੰ ਵੀ ਐਂ ਸੀ ਵੀ ਮੈਂ ਆਪਦੀ ਵਿਰਾਸਤ ਸਾਂਭ ਕੇ ਰੱਖਾਂ।
ਠੀਕ ਹੈ।
ਇਹਨੂੰ ਮਤਲਬ ਬੰਦੇ ਛੱਡੇ ਹੋਏ ਹੁੰਦੇ ਨੇ ਸਾਰੇ ਪਿੰਡਾਂ ਦੇ ਵਿੱਚ, ਇਹਨਾਂ ਦੇ ਹੌਲੀ ਹੌਲੀ ਇਹ ਬੰਦਾ ਹੱਥ ਲੱਗ ਗਿਆ, ਬੰਦੇ ਦੱਸਦੇ ਨੇ ਵੀ ਟਿੱਬੇ ਦਾ ਬੰਦਾ ਹੈ ਦੁੱਲਾ ਸਿੰਘ, ਵੀ ਬਹੁਤ ਤਕੜਾ ਪਹਿਲਵਾਨ ਆ।
ਠੀਕ ਹੈ। ਠੀਕ ਹੈ।
ਉਹ ਤਾਂ ਆਪਣਾ ਪਿੰਡ ਇੱਧਰ ਪਟਿਆਲਾ ਰਿਆਸਤ ਦਾ ਸੀਗਾ, ਪਹਿਲਾਂ ਵੀ ਗੱਲ ਹੋ ਗਈ।
ਠੀਕ ਹੈ।
ਉਹ ਲੈ ਗਏ ਇਹਨੂੰ ਬਾਈ।
ਠੀਕ ਹੈ।
ਜਦੋਂ ਉੱਥੇ ਲੈ ਗਏ ਇਹ, ਤਾਂ ਇਹਨੇ ਜੌਹਰ ਦਿਖਾਏ, ਆਪਦੇ ਘੋਲ ਦਿਖਾਏ ਉਹ ਏਰੀਏ ਦੇ ਵਿੱਚ।
ਠੀਕ ਹੈ।
ਇਹਨੇ ਮਤਲਬ ਕੋਈ ਛੱਡਿਆ ਹੀ ਨਹੀਂ ਪਹਿਲਵਾਨ ਬਾਈ ਜੀ।
ਜਿਹੜਾ ਨਾਂ ਚਿੱਤ ਕੀਤਾ ਹੋਵੇ, ਚੱਕ ਕੇ ਮੂਲੀ ਮੈਂ ਉਧਾਰ ਲੈਂਦਾ ਸੀ ਕਹਿੰਦੇ।
ਹਾਂਜੀ, ਜਮਾ ਜੀ। ਜਦੋਂ ਨਾ ਛੱਡਿਆ ਰਣਜੀਤ ਸਿੰਘ ਰਾਜਾ ਸੀ ਜਿਹੜਾ, ਬਹੁਤ ਖੁਸ਼ ਹੋ ਗਿਆ ਇਹਦੇ ਤੇ, ਬਹੁਤ ਜ਼ਿਆਦਾ।
ਹੂੰ। ਠੀਕ ਆ।
ਤੇ ਜਦੋਂ ਇਹ ਖੁਸ਼ ਹੋ ਗਿਆ ਮਤਲਬ, ਫਿਰ ਉਸ ਤੋਂ ਬਾਅਦ ਦੇ ਵਿੱਚ ਇਹਨੂੰ ਜੰਗੀਰ ਬਖਸ਼ੀ ਉਹਨੇ ਰਣਜੀਤ ਸਿੰਘ ਨੇ,
ਠੀਕ ਆ।
ਯਾਨੀ ਜਿਵੇਂ ਬਜ਼ੁਰਗ ਦੱਸਦੇ ਨੇ ਨੌ ਸੌ ਵਿੱਘੇ ਦਾ ਜ਼ਮੀਨ ਸੀਗੀ ਉਹ।
ਠੀਕ ਆ। ਠੀਕ ਆ।
ਤੇ ਬਾਕੀ ਹਵੇਲੀ ਪਾਉਣ ਵਾਸਤੇ ਪੈਸੇ ਦਿੱਤੇ ਮੋਟੇ, ਸਹੂਲਤ ਮਤਲਬ ਜਿਵੇਂ ਅੱਜ ਆਪਾਂ ਕੋਠੀ ਖੜੀ ਆ ਪ੍ਰੋਪਰ।
ਠੀਕ ਆ। ਜਿਹੜੀ ਹਵੇਲੀ ਅੱਜ ਆਪਣੇ ਉਹ ਖੜੀ ਆ ਪ੍ਰੋਪਰ ਆ, ਪਰ ਹੈਗੀ ਯਾਨੀ ਕਿ ਖਸਤਾ ਹਾਲਤ 'ਚ ਆ।
ਹਾਂਜੀ, ਚਲੋ ਉਹਦਾ ਹੁਣ ਪੁਰਾਣੀ ਹੋ ਗਈ ਵੀਰੇ ਸਮੇਂ ਦੇ ਹਿਸਾਬ ਨਾਲ।
ਉਹ ਵੀ ਆਪਾਂ ਦਰਸ਼ਕਾਂ ਨੂੰ ਦਰਸ਼ਕਾਂ ਨੂੰ ਆਪਾਂ ਦਿਖਾਵਾਂਗੇ ਫੋਟੋ।
ਹਾਂਜੀ, ਸਮਾਂ ਵੀ ਬਹੁਤ ਹੋ ਗਿਆ ਨਾ ਹੁਣ ਰਣਜੀਤ ਸਿੰਘ ਦਾ ਰਾਜ ਗਿਆ ਨੂੰ ਵੀ ਕਿੰਨਾ ਟਾਈਮ ਹੋਇਆ, ਤੁਹਾਨੂੰ ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਆ ਨਾ।
ਹੋ ਗਿਆ ਹਾਂ, ਸਹੀ ਗੱਲ ਹੈ ਜੀ।
ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਕੀ ਹੋਇਆ, ਹਵੇਲੀ ਦੇ ਇਹਨੂੰ ਸਹੂਲਤ ਵਾਸਤੇ ਪੈਸਾ ਡੁੱਕਰ ਵਧੀਆ ਨਹੀਂ ਆ, ਬੰਦੇ ਦੀ ਇੱਜ਼ਤ ਕਰੀ ਉਹਨਾਂ ਨੇ।
ਠੀਕ ਹੈ ਜੀ।
ਤੇ ਚੜ੍ਹਾਈ ਸੀ ਏਰੀਏ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਉਹਨਾਂ ਦਾ ਪੂਰਾ ਨਾਂ ਚੱਲਦਾ ਸੀ ਉਹ ਬੰਦੇ ਦਾ, ਵੀ ਕੋਈ ਹੈਗਾ ਦੁੱਲਾ ਸਿੰਘ ਸਰਦਾਰ।
ਦਬਦਬਾ ਸੀ। ਠੀਕ ਹੈ। ਠੀਕ ਆ।
ਤੇ ਉਹਦੀ ਵਿਰਾਸਤ ਚੱਲਦੀ ਆ ਹੁਣ, ਪਰਿਵਾਰ ਉਹਦੀ ਫੈਮਿਲੀ ਹੈਗੀ ਆ, ਬਹੁਤ ਵਧੀਆ ਪਰਿਵਾਰ ਆ ਸਾਰਾ ਆਪਣੇ, ਮਤਲਬ ਸਾਰੇ ਪਿੰਡ ਨਾਲ ਹੀ ਵਧੀਆ ਸਾਰਾ ਰਿਲੇਸ਼ਨ ਨੇ ਸਾਰੇ ਪਰਿਵਾਰਾਂ ਦੇ, ਪੂਰਾ ਹੀ ਵਧੀਆ ਪਰਿਵਾਰ ਆ ਜੀ।
ਆਪਣੇ ਪਿੰਡ ਪਰਿਵਾਰ ਵੀ ਨੇ ਉਹਨਾਂ ਦੇ। ਹਾਂ, ਮੋਹ ਮੋਹ ਮੁਲਾਜ਼ਾ ਪੂਰਾ ਰੱਖਦੇ ਨੇ, ਹਰੇਕ ਦੇ ਦੁੱਖ ਸੁੱਖ ਤੇ ਖੜਦੇ ਆ ਵਿਚਾਰੇ।
ਹਾਂ ਜੀ, ਖੜਦੇ ਨੇ, ਬਿਲਕੁਲ ਖੜਦੇ ਨੇ। ਤੇ ਉਹਨਾਂ ਦੀ ਪ੍ਰਾਪਤੀ ਇੱਕ ਹੋਰ ਵੀ ਆ, ਸਕੂਲ ਦੇ ਵਿੱਚ ਮਤਲਬ ਹਰ ਸਾਲ ਉਹ ਬੱਚਿਆਂ ਦਾ ਜਿਹੜੇ ਫਸਟ ਸੈਕਿੰਡ ਆਉਂਦੇ ਨੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ, ਉਹਨਾਂ ਦਾ ਬਕਾਇਦਾ ਤੌਰ ਤੇ ਮਾਨ ਸਨਮਾਨ ਵੀ ਉਹ ਪਰਿਵਾਰ ਕਰਦਾ।
ਠੀਕ ਹੈ। ਠੀਕ ਹੈ। ਪ੍ਰੋਗਰਾਮ ਕਰਾ ਕੇ ਉੱਥੇ ਵਧੀਆ ਤਰੀਕੇ ਨਾਲ ਪ੍ਰੋਗਰਾਮ ਕਰਾ ਕੇ ਮਾਨ ਸਨਮਾਨ ਕਰਦਾ।
ਹਾਂਜੀ
ਇਹ ਵੀ ਚੰਗੀ ਗੱਲ ਹੈ, ਚੰਗੀ ਰੀਤ ਆ ਉਹਨਾਂ ਨੇ ਪਾਈ ਹੈ। ਠੀਕ ਹੈ, ਜਿਵੇਂ ਵੀ ਹੈਗਾ ਪਰਿਵਾਰ ਨੇ ਵਧੀਆ ਰੀਤ ਪਾਈ ਆ।
ਹਾਂਜੀ, ਬਹੁਤ ਵਧੀਆ ਸੋਚ ਹੈ ਪਰਿਵਾਰ ਦੀ।
ਇਹ ਜਿਹੜੀ ਅਸਲ ਜਿਹੜੀ ਕਹਾਣੀ ਸੀ ਹਵੇਲੀ ਵਾਲਿਆਂ ਦੇ ਪਰਿਵਾਰ ਦੀ, ਉਹ ਦੁੱਲਾ ਸਿੰਘ ਤੋਂ ਸਟਾਰਟ ਹੋ।
ਹਾਂ, ਦੁੱਲਾ ਸਿੰਘ ਆ ਉਹਦਾ ਜਨਮਦਾਤਾ ਜਿਹੜਾ, ਉਹ ਤਾਂ ਚਲੋ ਉਦੋਂ ਪਹਿਲਾਂ ਹੋਣਗੇ, ਨਹੀਂ ਹਵੇਲੀ ਦੇ ਜਨਮਦਾਤਾ ਸਰਦਾਰ ਦੁੱਲਾ ਸਿੰਘ ਨੇ।
ਠੀਕ ਹੈ। ਦੁੱਲਾ ਸਿੰਘ ਸਰਾਂ।
ਹਾਂ, ਦੁੱਲਾ ਸਿੰਘ ਸਰਾਂ ਬੜੀ ਟਿੱਬੇ ਵਾਲਾ ਵੱਜਦਾ ਬਕਾਇਦਾ ਤੌਰ ਤੇ। ਇਹ ਮੈਂ ਤੁਹਾਨੂੰ, ਮੈਨੂੰ ਵੀ ਕਿਵੇਂ ਪਤਾ ਲੱਗਿਆ ਨਹੀਂ ਪਤਾ, ਕੁਛ ਤਾਂ ਮੈਂ ਬੁੜਿਆਂ ਤੋਂ ਸੁਣਦਾ ਹੁੰਦਾ ਇਹ ਗੱਲਾਂ।
ਠੀਕ ਹੈ।
ਮੈਨੂੰ ਵੀ, ਮੈਂ ਵੀ ਆਸ਼ਿਕਾਂ ਕਿਤਾਬਾਂ ਪੜ੍ਹਨ ਦਾ ਨਸ਼ਾ, ਮੈਨੂੰ ਬਹੁਤ ਕਿਤਾਬਾਂ ਪੜ੍ਹਨ ਦਾ, ਹਰ ਬੰਦੇ ਕੋਲੇ ਨਹੀਂ ਆਪਾਂ ਗੱਲ ਕਰਦੇ।
ਠੀਕ ਹੈ। ਠੀਕ ਹੈ।
ਮੈਨੂੰ ਇੱਕ ਕਿਤਾਬ ਮਿਲੀ, ਉਹ ਜਦੋਂ ਕਿਤਾਬ ਦੇ ਵਿੱਚ ਉਹਦਾ ਨਾਮ ਮੈਂ ਭੁੱਲ ਗਿਆ, ਉਹ ਜੱਟਾਂ ਦੇ ਗੋਤਾਂ ਬਾਰੇ ਉਹਦੇ ਵਿੱਚ ਵਰਣਨ ਕਰਿਆ ਵਾ ਸੀਗਾ, ਜ਼ਿਮੀਂਦਾਰਾਂ ਦੇ ਗੋਤਾਂ ਬਾਰੇ ਵੀ ਕਿੱਥੋਂ ਆਏ, ਕੌਣ ਕੀ ਹੈ, ਕਿਵੇਂ ਕੀ ਹੈ, ਇਹਦਾ ਵੱਡ ਵਡੇਰੇ ਨਾਲ ਕਿੱਥੇ ਕੀ ਜੁੜਦੀ ਹੈ ਰੀਤ।
ਠੀਕ ਹੈ। ਠੀਕ ਹੈ।
ਉਹ ਭਰਾਵਾ ਮੈਂ ਕਿਤਾਬ ਲਿਆਇਆ, ਕੋਈ ਬੰਦਾ ਮੈਂ ਹੁਣ ਭੁੱਲ ਗਿਆ, ਮੈਂ ਵਿਸਰ ਗਿਆ, ਮੇਰੇ ਨਾਲ ਮਤਲਬ ਇਸ ਤਰ੍ਹਾਂ ਗਲਤ ਲੋਕ ਕਰ ਜਾਂਦੇ ਨੇ, ਵੈਸੇ ਵਧੀਆ ਗੱਲਾਂ ਨਹੀਂ ਹੁੰਦੀਆਂ ਇਹ।
ਠੀਕ ਹੈ। ਠੀਕ ਹੈ।
ਉਹ ਕਿਤਾਬ ਪੜ੍ਹਨ ਦਾ ਲੈ ਗਿਆ ਬੰਦਾ, ਵਾਪਸ ਨਹੀਂ ਕਰੀ।
ਵਾਪਸ ਨਹੀਂ ਕਰੀ।
ਹਜੇ ਮੈਂ ਇਹਨਾਂ ਨੂੰ ਵੀ ਪੜਾਉਣੀ ਸੀ, ਹਵੇਲੀ ਵਾਲਿਆਂ ਨੂੰ ਵੀ, ਇਹ ਜਵਾਕਾਂ ਨੂੰ ਹਾਦਾ ਦੀ ਮੈਂ ਇਹਨਾਂ ਦੇ ਬੱਗੇ ਹੋਣੀਆਂ ਨੂੰ, ਬੱਗੇ ਨੂੰ ਵੀ ਨਹੀਂ ਪਤਾ ਲੱਗਿਆ ਭੱਲੇ ਨੂੰ ਵੀ ਨਹੀਂ ਪਤਾ ਲੱਗਾ।
ਠੀਕ ਹੈ।
ਫਿਰ ਉਹਨਾਂ ਨੂੰ ਦੱਸ ਕੇ ਆਇਆ, ਮੈਂ ਕਿਹਾ ਭਾਈ ਇੰਨਾ ਕਾ ਉਹ ਮੈਂ ਪੜ੍ਹੀ ਦੋ ਤਿੰਨ ਕਵੇਸ਼ ਸੀ ਉਹਦੇ ਬਾਰੇ, ਦੁੱਲਾ ਸਿੰਘ ਬਾਰੇ ਖਾਸਾ ਲੇਖ ਵਧੀਆ ਲਿਖਿਆ ਹੋਇਆ ਸੀ ਬੰਦੇ ਦਾ।
ਠੀਕ ਆ।
ਤੇ ਇੱਕ ਮੇਰੇ ਨਾਲ ਫਾਰਮ ਆ ਨਾ ਆਪਣਾ ਧੂਆਂ ਕਰਨ ਵਾਲੀ ਮਸ਼ੀਨ ਆ ਕੋਈ, ਉਹ ਲੈ ਗਿਆ ਪਤੰਦਰ, ਉਹ ਨਹੀਂ ਦੇ ਰਿਹਾ। ਕਿੱਡੀ ਕੁ ਗੱਲ ਹੈ ਇਹ ਵਧੀਆ, ਮੈਂ ਇਹ ਨਹੀਂ ਕਹਿੰਦਾ ਵਧੀਆ ਗੱਲ ਨਹੀਂ ਹੁੰਦੀ ਇਹ।
ਆ ਚਲ ਉਹ ਤਾਂ ਗੱਲਾਂ ਹੋ ਗਈਆਂ। ਤੇ ਹਵੇਲੀ ਵਾਲਿਆਂ ਦਾ ਜਿਹੜਾ ਹਵੇਲੀ ਦਾ ਜਨਮਦਾਤਾ ਸੀ, ਉਹ ਸੀਗਾ ਦੁੱਲਾ ਸਿੰਘ ਸਰਾਂ।
ਹਾਂਜੀ ਹਾਂਜੀ।
ਮੇਰੇ ਪਿੰਡ ਹਵੇਲੀ ਆ ਦੋਸਤੋ, ਉਹਦੀ ਵੀਡੀਓ ਵੀ ਪਾਵਾਂਗੇ ਇਸੇ ਤੁਹਾਨੂੰ ਅਹ, ਥੱਲੇ ਜਿਹੜੀ ਕੈਪਸ਼ਨ ਦੇ ਵਿੱਚ ਫੋਟੋ ਲੱਗੀ ਹੋਈ ਹੈ, ਉਹੀ ਹਵੇਲੀ ਦੀ ਹੈ, ਕਿਉਂਕਿ ਹੁਣ ਉਹ ਖਸਤਾ ਹਾਲਤ ਦੇ ਵਿੱਚ ਹੈ ਇਹ। ਸੋ ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਸਾਡੇ ਪਿੰਡ ਦੇ ਸ਼ਹੀਦ ਨੇ ਜੋ ਹੋਏ, ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀ ਦਿੱਤੀ, ਫੌਜੀ ਸ਼ਹੀਦ। ਇੱਕ ਤਾਂ ਮੁੰਡਾ ਥੋੜਾ ਟਾਈਮ ਪਹਿਲਾਂ ਸ਼ਹੀਦ ਹੋਇਆ ਤੇ ਇੱਕ ਬੜਾ ਪੁਰਾਣਾ ਸ਼ਹੀਦ ਆ, ਉਹਦੇ ਬਾਰੇ ਅਸੀਂ ਤੁਹਾਨੂੰ ਦੱਸਾਂਗੇ ਵੀ ਕੌਣ ਸੀ, ਕਿੰਨਾ ਦਾ ਸੀ ਤੇ ਉਹਦੀ ਸ਼ਹੀਦੀ ਕਿਹੜੇ ਸੰਨ 'ਚ ਹੋਈ, ਕਿਹੜੀ ਜੰਗ 'ਚ ਹੋਈ। ਉਦੋਂ ਲਈ ਦੋਸਤੋ ਧੰਨਵਾਦ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।